ਕਿ ਸੀਸ ਅਨੰਦਪੁਰ ਸਾਹਿਬ ਤੂੰ ਪਹੁੰਚਾਉਣਾ, ਕਿਉਂਕਿ ਸੀਸ ਗੁਲਾਮ ਨਹੀਂ ਹੋਣ ਦੇਣਾ। ਅੱਜ ਵੀ ਤੁਸੀਂ ਵੇਖਦੇ ਹੋ ਜਿਹੜੇ ਲੋਕ ਮਾਨਸਿਕ ਤੌਰ ਤੇ ਗੁਲਾਮ ਹੋ ਜਾਂਦੇ ਨੇ, ਵਿਚਾਰਾਂ ਕਰਕੇ ਗੁਲਾਮ ਹੋ ਜਾਂਦੇ ਨੇ, ਕਿਸੇ ਦੀ ਗੱਲ ਮੰਨ ਲੈਂਦੇ ਨੇ, ਭਾਵੇਂ ਉਹਨਾਂ ਦੇ ਦਾੜੇ ਨੇ, ਭਾਵੇਂ ਉਹਨਾਂ ਦੇ ਸਿਰ ਦੇ ਉੱਤੇ ਕੇਸ ਨੇ, ਪਰ ਫਿਰ ਵੀ ਉਹ ਸਿੱਖੀ ਦਾ ਘਾਣ ਕਰਨ ਲੱਗੇ ਹੋਏ ਨੇ। ਪਰ ਉਹ ਧੰਨ ਗੁਰੂ ਕੇ ਸਿੱਖ ਵੀ ਨੇ, ਭਾਈ ਜਗਤਾਰ ਸਿੰਘ ਹਵਾਰਾ ਵਰਗੇ, ਭਾਵੇਂ ਸਰੀਰਕ ਤੌਰ ਤੇ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਫਿਰ ਵੀ ਉਹ ਖਾਲਸਾ ਪੰਥ ਦੀ ਆਵਾਜ਼ ਬੁਲੰਦ ਪਏ ਕਰਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂਕਿ ਇੱਕ ਗੱਲ ਸਿੱਖਾਂ ਨੂੰ ਸਮਝਾ ਦਿੱਤੀ ਸਾਹਿਬਾਂ ਨੇ, ਐ ਗੁਰੂ ਕੇ ਸਿੱਖਾ, ਸਿਰ ਤੇਰਾ ਗੁਲਾਮ ਹੋ ਗਿਆ, ਤੇਰੀ ਸੋਚ ਗੁਲਾਮ ਹੋ ਗਈ, ਤੇ ਤੂੰ ਗੁਲਾਮੀ ਦੇ ਵਿੱਚੋਂ ਨਿਕਲ ਨਹੀਂ ਜੇ ਸਕੇਗਾ, ਕਦੀ ਗੁਲਾਮੀ ਦੇ ਵਿੱਚੋਂ ਨਿਕਲ ਨਹੀਂ ਸਕੇਗਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਆਪ ਜੀ ਦੇ ਸਨਮੁਖ ਰੱਖ ਸਕਾਂ। ਆਪਾਂ ਵੇਖਦੇ ਹਾਂ ਇੱਕ ਪੰਛੀ ਤੋਤਾ, ਤੋਤੇ ਨੂੰ ਵੇਖਦੇ ਹਾਂ ਆਪਾਂ, ਜਦੋਂ ਆਪਾਂ ਉਹਨੂੰ ਪਿੰਜਰੇ ਦੇ ਵਿੱਚ ਪਾਉਂਦੇ ਹਾਂ ਤੇ ਪਿੰਜਰੇ ਦੇ ਵਿੱਚ ਆ ਕਰਕੇ ਉਹ ਤੋਤਾ ਰਹਿੰਦਾ ਏ, ਉਹਨੂੰ ਸਭ ਕੁਝ ਮਿਲਦਾ ਖਾਣ ਦੇ ਵਾਸਤੇ, ਉਹਨੂੰ ਡਰ ਵੀ ਨਹੀਂ ਹੁੰਦਾ ਵੀ ਮੈਨੂੰ ਕੋਈ ਬਿੱਲਾ, ਮੈਨੂੰ ਕੋਈ ਬਿੱਲੀ ਝਪਟ ਮਾਰ ਕੇ ਖਾ ਜਾਵੇਗੀ, ਉਹਨੂੰ ਕੋਈ ਡਰ ਨਹੀਂ ਹੁੰਦਾ। ਉਹ ਪਿੰਜਰੇ ਦੇ ਵਿੱਚ ਬੈਠਾ ਹੋਇਆ ਉਹ ਆਜ਼ਾਦ ਨਹੀਂ ਹੈ, ਗੁਲਾਮੀ ਵਾਲਾ ਜ਼ਿੰਦਗੀ ਜਿਉਂਦਾ ਪਿਆ ਹੈ। ਭਾਵੇਂ ਉਹ ਸੁਰੱਖਿਅਤ ਹੈ, ਛੇ ਮਹੀਨੇ ਸਾਲ ਬਾਅਦ ਉਸ ਤੋਤੇ ਨੂੰ ਪਿੰਜਰੇ ਦੇ ਵਿੱਚੋਂ ਕੱਢੋ ਤੇ ਕੱਢ ਕੇ ਬਾਹਰ ਛੱਡੋ, ਦੁਨੀਆ ਦੇ ਲੋਕ ਆਖਣਗੇ ਸ਼ਾਇਦ ਹੁਣ ਤੋਤਾ ਆਜ਼ਾਦ ਹੋ ਗਿਆ, ਇਹ ਵਾਪਸ ਪਿੰਜਰੇ ਦੇ ਵਿੱਚ ਨਹੀਂ ਆਵੇਗਾ। ਪਰ ਖਿਆਲ ਕਰਨਾ, ਉਹ ਤੋਤਾ ਦੋ ਚਾਰ ਉਡਾਰੀਆਂ ਇੱਧਰ ਉੱਧਰ ਮਾਰੇਗਾ, ਮਾਰਨ ਤੋਂ ਬਾਅਦ ਮੁੜ ਪਿੰਜਰੇ ਦੇ ਵਿੱਚ ਆਪਣੇ ਆਪ ਆ ਜਾਵੇਗਾ, ਕਿਉਂਕਿ ਉਹਦੀ ਸੋਚ ਗੁਲਾਮ ਹੋ ਚੁੱਕੀ ਹੈ, ਕਿਉਂਕਿ ਉਹਦੀ ਸੋਚ ਗੁਲਾਮ ਹੋ ਚੁੱਕੀ ਹੈ। ਉਸ ਪਿੰਜਰੇ ਨੂੰ ਹੁਣ ਸਭ ਕੁਝ ਮੰਨ ਬੈਠਾ ਏ। ਉਹਦੀ ਸੋਚ ਗੁਲਾਮ ਹੋਣ ਦੇ ਕਾਰਨ ਉਹਦੀ ਜ਼ਿੰਦਗੀ ਦਾ ਉਹ ਪਿੰਜਰਾ ਹੀ ਸਭ ਕੁਝ ਹੋ ਜਾਂਦਾ। ਉਹ ਆਜ਼ਾਦ ਹਵਾ ਦੇ ਵਿੱਚ ਘੁੰਮਣਾ ਉਹਨੂੰ ਪਸੰਦ ਨਹੀਂ ਹੈ। ਸਾਹਿਬ ਕਹਿਣ ਲੱਗੇ, ਸਿੱਖਾ, ਜੇ ਤੇਰੀ ਸੋਚ ਗੁਲਾਮ ਹੋ ਗਈ ਨਾ, ਸੱਚ ਜਾਣੀ ਤੇਰਾ ਹਾਲ ਪਿੰਜਰੇ ਦੇ ਉਸ ਤੋਤੇ ਵਰਗਾ ਹੋ ਜਾਣਾ। ਤੈਨੂੰ ਭਾਵੇਂ ਆਜ਼ਾਦ ਛੱਡ ਵੀ ਦਿੱਤਾ, ਪਰ ਤੂੰ ਮੁੜ ਉਸ ਪਿੰਜਰੇ ਵੱਲ ਵਾਰ-ਵਾਰ ਧੱਕਿਆ ਜਾਣਾ ਹੈ। ਸਾਹਿਬ ਕਹਿਣ ਲੱਗੇ, ਸੋਚ ਗੁਲਾਮ ਨਹੀਂ ਹੋਣ ਦੇਣੀ ਸਿੱਖ ਨੇ। ਇਹੀ ਕਾਰਨ ਸੀ ਸੀਸ ਭਾਈ ਜੈਤੇ ਦੀ ਡਿਊਟੀ ਲਗਾਈ ਸੀ ਵੀ ਤੂੰ ਅਨੰਦਪੁਰ ਸਾਹਿਬ ਲੈ ਕੇ ਜਾਣਾ। ਔਰ ਗੁਰੂ ਕਾ ਉਹ ਪਿਆਰਾ ਸਿੱਖ ਰੰਗਰੇਟਾ, ਗੁਰੂ ਕਾ ਬੇਟਾ, ਪੰਜ ਦਿਨ ਦੇ ਲੰਬੇ ਸਫ਼ਰ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੁੱਜਿਆ ਸੀ। ਅੱਜ ਖਿਆਲ ਕਰਨਾ, ਪਿਤਾ ਨੌ ਸਾਲ ਦਾ, ਤੇ ਪੁੱਤਰ ਤੀਹ ਪੈਂਤੀ ਸਾਲ ਦਾ, ਤੇ ਇੱਕ ਚੌਂਕੀ ਦੇ ਉੱਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੜ ਕੇ ਭਾਈ ਜੈਤੇ ਨੂੰ ਗਲੇ ਦੇ ਨਾਲ ਲਾ ਕੇ ਇਹ ਅਸੀਸ ਦਿੱਤੀ ਸੀ, ਰੰਗਰੇਟਾ ਗੁਰੂ ਕਾ ਬੇਟਾ। ਤੂੰ ਇੱਕ ਬੇਟੇ ਦੀ ਤਰ੍ਹਾਂ ਸੀਸ ਨੂੰ ਲੈ ਕੇ ਦਿੱਲੀ ਤੋਂ ਆਨੰਦਪੁਰ ਸਾਹਿਬ ਪੁੱਜਿਆ। ਉੱਥੇ ਜਦੋਂ ਸਤਿਗੁਰੂ ਮਹਾਰਾਜ ਜੀ ਨੇ ਪੁੱਛ ਕੀਤੀ ਭਾਈ ਜੈਤੇ ਨੂੰ ਕਿ ਭਾਈ ਜੈਤੇ, ਦਿੱਲੀ ਦੇ ਵਿੱਚ ਕੀ ਵਾਪਰਿਆ, ਅੱਜ ਦੇ ਪ੍ਰਚਾਰਕਾਂ ਨੇ ਇਹ ਕਦੀ ਨਹੀਂ ਸੁਣਾਇਆ, ਇਹ ਗੱਲ ਕਦੀ ਨਹੀਂ ਦੱਸੀ ਕਿ ਭਾਈ ਜੈਤੇ ਨੇ ਇਹ ਕਿਹਾ ਸੀ ਗੋਬਿੰਦ ਸਿੰਘ ਪਾਤਸ਼ਾਹ।